ਆਪਣੀ ਕਿੰਨੀਆਂ ਹੈਗੀਆਂ ਏਜੰਸੀਆਂ ਇੱਥੇ? ਸਾਰੀਆਂ ਨੇ?
ਚਾਰ ਹੀ ਨੇ।
ਚਾਰ ਹੀ ਨੇ ਇੱਥੇ, ਹੈ ਨਾ? ਤੇ ਕਿੰਨੀ ਅਰਾਈਵਲ ਆ ਗਈ?
ਸਰ, ਅਰਾਈਵਲ ਆਪਣੇ ਹਾਂ, ਸਟਾਰਟ ਹੈ ਸਰ, ਹਜੇ ਤਾਂ ਬਿਲਕੁਲ ਦੋ ਤਿੰਨ।
ਸਟਾਰਟ ਹੀ ਹੋਈ। ਕੱਲ੍ਹ ਪਰਸੋਂ ਹੋਈ ਨਹੀਂ ਸਟਾਰਟ?
ਹਾਂਜੀ।
ਹੁਣ ਤੇ
ਬਹੁਤ ਹੀ ਬਿਲਕੁਲ ਪੂਰੀ ਰੇਂਜ ਦੇ ਵਿੱਚ ਥੋੜ੍ਹਾ ਜਿਹਾ ਬਹੁਤ ਹੀ ਬਿਲਕੁਲ।
ਜ਼ਿਮੀਂਦਾਰ ਹੈ?
ਜ਼ਿਮੀਂਦਾਰ ਨੂੰ ਬੁਲਾਓ।
ਅੱਠ ਕਿੰਨਾ ਦੀ? ਕਰ ਲਿਆ ਚੈੱਕ?
ਹਾਂ ਸਰ, ਮੋਚੇ ਪਾਉਣਾ।
12? ਹਾਂ। ਮੌਸਮ ਨਾ ਕੁਝ ਪਤਾ ਲੱਗਦਾ, ਤਰਪਾਲਾਂ ਵਗੈਰਾ।
ਤਰਪਾਲਾਂ। ਹਾਂਜੀ, ਤਰਪਾਲਾਂ।
ਇਹ ਹੈਗੀ ਆ ਵੇਅਰ ਹਾਊਸ ਦੀ?
ਇਹ ਸਰ ਪਨਸਪ।
ਪਨਸਪ ਦੀ। ਪਨਸਪ ਤੋਂ ਕੌਣ ਆਏ ਜੀ?
ਪਨਸਪ
ਸਫਾਈ ਵਗੈਰਾ ਦੇਖ ਲਓ, ਤੁਹਾਡੀ ਤਸੱਲੀ ਹੈ ਜੇ ਤਾਂ।
ਏਜੰਸੀਆਂ ਦਾ ਸਰ ਇੱਦਾਂ ਤੁਹਾਡੀ ਫੈਕਟਰੀ ਹੈਗਾ, ਕਹਿ ਲਓ ਏਜੰਸੀ ਦਾ ਪਰਚੇਜ਼ ਰਿਕਾਰਡ ਦਾ ਜਾਂ ਅਦਰਵਾਈਜ਼।
ਬਾਉਂਡਰੀ ਵਾਲ ਤਾਂ ਸਾਰੀਆਂ ਇੱਕ ਇਹਨਾਂ ਦੀਵਾਰ ਤੋਂ ਢਾਈ ਦੀ ਸੀ, ਇੱਕ ਫੰਕਸ਼ਨ ਉਹ ਬਣ ਗਈ ਹੈ ਕਿ ਨਹੀਂ?
1,16,000। ਤੇ ਮੇਰਾ ਖਿਆਲ ਆਪਣੀ ਮਈ ਫਸਟ ਵੀਕ ਤੱਕ ਹੋ ਜੂਗਾ। ਪਿਛਲੇ ਸਾਲ ਕੋਈ ਪ੍ਰੋਬਲਮ, ਕੋਈ ਹਰ ਸਾਲ ਪ੍ਰੋਬਲਮ ਆਉਂਦੀ ਹੋਵੇ, ਕੋਈ ਆਉਂਦੀ ਹੈਗੀ ਹੈ। ਉਸ ਤੋਂ ਬਾਅਦ ਠੀਕ ਹੈ।
ਹਾਂਜੀ ਸਰ। ਸਰ, ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਆ, ਅੱਜ ਤੁਸੀਂ ਮੰਡੀ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅੱਜ ਅਸੀਂ ਖਰੀਦ ਦੀ ਸਟਾਰਟ ਇੱਥੇ ਅਸੀਂ ਕਰਵਾਈ ਹੈ। ਮਾਰਕੀਟ ਕਮੇਟੀ ਨਕੋਦਰ ਵਿੱਚ ਅਸੀਂ ਆਏ ਹਾਂ। ਇਸ ਤੋਂ ਪਹਿਲਾਂ ਮਾਰਕੀਟ ਕਮੇਟੀ ਮਹਿਤਪੁਰ ਅਸੀਂ ਜਾ ਕੇ ਆਏ ਹਾਂ ਤੇ ਦੋਨੇ ਮਾਰਕੀਟ ਕਮੇਟੀਆਂ ਦੀਆਂ ਮੰਡੀਆਂ ਦੇ ਵਿੱਚ ਸਾਡੀ ਆਮਦ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਤੇ ਅੱਜ ਅਸੀਂ ਖਰੀਦ ਇੱਥੋਂ ਸ਼ੁਰੂ ਕਰਵਾਈ ਹੈ ਨਕੋਦਰ ਦੀ ਦਾਣਾ ਮੰਡੀ ਤੋਂ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਸਾਡੀਆਂ ਮੰਡੀਆਂ ਦੀ ਸਾਫ਼ ਸਫਾਈ ਦਾ ਪ੍ਰਬੰਧ, ਲਾਈਟਿੰਗ ਦਾ, ਪਾਣੀ, ਪੀਣ ਵਾਲੇ ਪਾਣੀ ਦਾ, ਟਾਇਲਟਸ ਦਾ, ਬਾਰਦਾਨੇ ਦਾ, ਮੌਸਮ ਨੂੰ ਦੇਖਦੇ ਹੋਏ ਤਰਪਾਲਾਂ ਦਾ ਵੀ ਪ੍ਰਬੰਧ ਜਿਹੜਾ ਉਹ ਮੁਕੰਮਲ ਹੈਗਾ। ਤੇ ਜਿਸ ਤਰ੍ਹਾਂ ਸਾਡੀਆਂ ਏਜੰਸੀਆਂ ਦੇ ਨਾਲ ਇੰਸਪੈਕਟਰ ਵੀ ਸਾਡੇ ਨਾਲ ਆਏ ਹੋਏ ਆ ਤੇ ਮੋਇਸਚਰ ਜਿਨ੍ਹਾਂ ਦਾ, ਸਫਾਈ ਵਗੈਰਾ ਜਿਨ੍ਹਾਂ ਦੀ ਮੁਕੰਮਲ ਹੈਗੀ ਹੈ ਤੇ ਉਹਦੀ ਪਰਚੇਜ਼ ਅਸੀਂ ਇਮੀਡੀਏਟਲੀ ਨਾਲ ਕਰਵਾ ਰਹੇ ਹਾਂ। ਤੇ ਜ਼ਿਮੀਂਦਾਰਾਂ ਨੂੰ ਵੀ ਸਾਡੀ ਅਪੀਲ ਹੈ ਕਿ ਆਪਣੀ ਜਿਹੜੀ ਜਿੰਸ ਹੈਗੀ ਆ ਉਹਨੂੰ ਪ੍ਰੋਪਰ ਤਿਆਰ ਹੋਣ ਤੇ, ਪੱਕਣ ਤੇ ਲੈ ਆਉਣ, ਜ਼ਿਆਦਾ ਮੋਇਸਚਰ ਵਾਲੀ ਨਾ ਲੈ ਕੇ ਆਉਣ, ਫਿਰ ਸਾਨੂੰ ਮੰਡੀ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਤੇ ਜਿਸ ਤਰ੍ਹਾਂ ਕਿ ਮੌਸਮ ਥੋੜ੍ਹਾ ਅੱਜ ਕੱਲ੍ਹ ਬਰਸਾਤ ਵਾਲਾ ਹੋਇਆ ਤੇ ਉਹਦੇ ਮੱਦੇਨਜ਼ਰ ਜਿਸ ਤਰ੍ਹਾਂ ਹੀ ਮੋਇਸਚਰ ਦੀ ਰੇਂਜ 'ਚ ਆਉਂਦੇ ਤਾਂ ਅਸੀਂ ਖਰੀਦ ਜਿਹੜੀ ਉਹ ਇਮੀਡੀਏਟਲੀ ਕਰਾਵਾਂਗੇ। ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤੇ ਉਹ ਸਾਨੂੰ ਕੰਟੈਕਟ ਕਰ ਸਕਦਾ।
ਸਰ, ਕਿੰਨੀ ਕੁ ਫਸਲ ਆ ਚੁੱਕੀ ਹੈਗੀ?
ਫਿਲਹਾਲ ਜਸਟ ਸ਼ੁਰੂਆਤ ਹੋਈ ਹੈ ਸਾਡੀ, ਵਿਸਾਖੀ ਤੋਂ ਸਾਡੀ ਆਮਦ ਦੀ ਸ਼ੁਰੂਆਤ ਹੋਈ ਹੈ ਤੇ ਅਗਲੇ 15-20 ਦਿਨਾਂ ਦੇ ਵਿੱਚ ਸਾਡੀ ਸਾਰੀ ਜਿਹੜੀ ਅਰਾਈਵਲ ਆ ਜਾਏਗੀ ਤੇ ਨਾਲ ਨਾਲ ਹੀ ਇਹਦੀ ਖਰੀਦ ਜਿਹੜੀ ਹੈ ਉਹ ਅਸੀਂ ਕਰਾ ਰਹੇ ਹਾਂ।
ਤੇ ਸਰ, ਕਿੰਨੀਆਂ ਕੰਪਨੀਆਂ?
ਸਾਡੇ ਇੱਥੇ ਚਾਰੇ ਹੀ ਮਾਰਕੀਟ ਦੀਆਂ ਏਜੰਸੀਆਂ ਹੈਗੀਆਂ ਤੇ ਅੱਜ ਅਸੀਂ ਪਨਸਪ ਦੀ ਪਰਚੇਜ਼ ਸਟਾਰਟ ਕਰਵਾਈ ਹੈ। ਜਿਹੜੀ ਬਾਕੀ ਦੀਆਂ ਸਾਡੀਆਂ ਹੈਗੀਆਂ, ਵੇਅਰ ਹਾਊਸ ਦੀ ਹੈਗੀ ਆ, ਪਨਗ੍ਰੇਨ ਦੀ ਹੈਗੀ ਆ, ਮਾਰਕਫੈੱਡ ਦੀ ਹੈਗੀ ਆ, ਉਹਨਾਂ ਦੀ ਵੀ ਪਰਚੇਜ਼ ਜਿਹੜੀ ਆ ਜਿਸ ਤਰ੍ਹਾਂ ਹੀ ਆਮਦ ਆਉਣੀ ਸ਼ੁਰੂ ਹੁੰਦੀ ਹੈ ਉਹਦੀ ਵੀ।
ਸਰ, ਕਈ ਵਾਰ ਦੇਖਣ ਜਾਂਦਾ ਕਿ ਬਾਰਦਾਨੇ ਦੀ ਕਾਫੀ ਪ੍ਰੋਬਲਮ ਆਉਂਦੀ ਹੈਗੀ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਅੱਜ ਹੀ ਅਸੀਂ ਅਸੈਸ ਕਰ ਲਿਆ ਹੈਗਾ ਬਾਰਦਾਨੇ ਦੀ ਰਿਕੁਆਇਰਮੈਂਟ ਤੇ ਜਿੰਨੀ ਸਾਨੂੰ ਨੀਡ ਹੈਗੀ ਹੈ, ਇੰਡੈਂਟ ਪਲੇਸ ਹੋਏ ਹੋਏ ਆ ਸਾਡੇ ਤੇ ਬਾਰਦਾਨੇ ਦੀ ਕੋਈ ਸਮੱਸਿਆ ਫਿਲਹਾਲ ਨਹੀਂ।
ਤੇ ਸਰ, ਪਬਲਿਕ ਨੂੰ ਕੀ ਮੈਸੇਜ ਹੈ, ਕਿਸਾਨਾਂ ਨੂੰ?
ਪਬਲਿਕ ਨੂੰ, ਕਿਸਾਨਾਂ ਨੂੰ ਸਾਡਾ ਹੀ ਮੈਸੇਜ ਹੈਗਾ ਕਿ ਆਪਣੀ ਫਸਲ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਵਕਤ ਤੇ ਲੈ ਆਉਣ। ਜੇ ਕੋਈ ਸਮੱਸਿਆ ਉਹਨਾਂ ਨੂੰ ਖਰੀਦ ਨੂੰ ਲੈ ਕੇ ਆਉਂਦੀ ਹੈ ਜਾਂ ਕੋਈ ਤੁਲਾਈ ਨੂੰ ਲੈ ਕੇ ਕੋਈ ਸਮੱਸਿਆ ਉਹਨਾਂ ਨੂੰ ਆਉਂਦੀ ਹੈ, ਕੋਈ ਸ਼ਿਕਾਇਤ ਉਹਨਾਂ ਨੂੰ ਲੱਗਦੀ ਹੈ, ਤਾਂ ਸਾਡੇ ਧਿਆਨ 'ਚ ਲੈਣ, ਅਸੀਂ ਇਮੀਡੀਏਟਲੀ ਉਹਦਾ ਹੱਲ ਕਰਾਂਗੇ।
ਠੀਕ। ਹਾਂਜੀ ਸਰ। ਸਰ, ਕਣਕ ਦੀ ਖਰੀਦ ਨੂੰ ਲੈ ਕੇ ਅੱਜ ਐਸਡੀਐਮ ਸਾਹਿਬ ਨੇ ਵੀ ਦੌਰਾ ਕੀਤਾ ਸੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ?
ਮੰਡੀ ਦੇ ਪ੍ਰਬੰਧ ਤਾਂ ਬਿਲਕੁਲ ਪਰਫੈਕਟ ਹੋਏ ਹੋਏ ਆ ਜੀ। ਪਾਣੀ ਦਾ, ਬਿਜਲੀ ਦਾ, ਸਫਾਈ ਸਫਾਈ ਔਰ ਬਾਥਰੂਮ ਵਗੈਰਾ ਸਭ ਕੁਝ ਸਾਫ਼ ਕਰਤੇ ਗਏ ਔਰ ਸਾਰੇ ਤਰ੍ਹਾਂ ਦੀ ਮੰਡੀ ਦੇ ਵਿੱਚ ਅਸੀਂ ਤਾਂ ਫਿਰ ਜ਼ਿਮੀਂਦਾਰ ਦੀ ਸੁੱਕੀ ਫਸਲ ਦੀ ਉਡੀਕ ਕਰਦੇ ਹਾਂ, ਉਹ ਲੈ ਕੇ ਆਉਣ ਤੇ ਅਸੀਂ ਗੌਰਮੈਂਟ ਨੂੰ ਦੇਈਏ, ਵੇਚੀਏ।
ਸਰ, ਬਾਰਦਾਨੇ ਵਗੈਰਾ ਦਾ ਕਿੱਦਾਂ ਦਾ ਪ੍ਰਬੰਧ ਹੈ?
ਬਾਰਦਾਨੇ ਦਾ ਅੱਜ ਫਸਟ ਡੇ ਹੈ ਜੀ। ਅੱਜ ਪਹਿਲੀ ਬੋਲੀ ਹੋਈ ਹੈਗੀ ਆ ਪਨਸਪ ਦੀ ਤੇ ਮਾਰਕਫੈੱਡ ਦੀ, ਤੇ ਅੱਜ ਬਾਰਦਾਨਾ ਅੱਜ ਇਸ਼ੂ ਕਰਨਗੇ, ਇੰਸਪੈਕਟਰ ਸਾਹਿਬ ਆਏ ਹੋਏ ਹੈਗੇ ਆ। ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਨਾਲ ਮੀਟਿੰਗ ਕਰਾਂਗੇ, ਬਾਰਦਾਨੇ ਦਾ ਪਹੁੰਚਾਉਣ ਦਾ ਅਰੇਂਜਮੈਂਟ ਪੁੱਛਾਂਗੇ ਜੀ, ਤੁਸੀਂ ਕਿੱਦਾਂ ਸਾਨੂੰ ਬਾਰਦਾਨਾ ਪਹੁੰਚਾ ਰਹੇ ਹੋ।
ਪਾਣੀ ਵਗੈਰਾ ਦੇ ਪ੍ਰਬੰਧ, ਲਾਈਟਾਂ ਵਗੈਰਾ ਦੇ?
ਹਾਂ, ਸਭ ਪ੍ਰਬੰਧ ਹੈ ਜੀ ਪੂਰੇ, ਸਭ ਕੁਝ ਠੀਕ ਹੈ ਜੀ।
ਤੇ ਕੋਈ ਪ੍ਰੋਬਲਮ?
ਨਹੀਂ, ਫਿਲਹਾਲ ਕੋਈ ਪ੍ਰੋਬਲਮ ਨਹੀਂ, ਬਾਕੀ ਕੰਮ ਚੱਲਣ ਤੋਂ ਬਾਅਦ ਪਤਾ ਲੱਗੇਗਾ।
ਇੱਕ ਪ੍ਰਧਾਨ ਜੀ, ਕਈ ਵਾਰ ਦੇਖਣ ਜਾਂਦਾ ਕਿ ਚੋਰੀਆਂ ਵਗੈਰਾ ਜਿਹੜੀਆਂ ਮੰਡੀਆਂ ਦੇ ਵਿੱਚ ਹੁੰਦੀਆਂ ਆ, ਉਹ ਕਿਸ ਤਰ੍ਹਾਂ ਦੇਖਦੇ ਆ?
ਮੰਡੀ ਦੇ ਵਿੱਚ ਅਸੀਂ ਤਾਂ ਜੀ ਹਰ ਸਾਲ ਚੋਰੀ ਦੇ ਸ਼ਿਕਾਰ ਆ, ਚਾਹੇ ਕੋਈ ਫਸਲ ਹੋਵੇ, ਕਣਕ ਹੋਵੇ, ਮੱਕੀ ਹੋਵੇ, ਝੋਨਾ ਹੋਵੇ। ਗਰੁੱਪ ਦੇ ਵਿੱਚ ਬੰਦੇ ਆਉਂਦੇ ਆ ਜੀ ਰਾਤ ਨੂੰ 2 ਤੋਂ 2:30 ਦੇ ਵਿੱਚ ਆ ਕੇ, ਉਹ ਆ ਕੇ ਸਾਡੇ ਜਿੰਨੀਆਂ ਕੁ ਬੋਰੀਆਂ ਉਹ ਚੱਕ ਸਕਦੇ ਆ ਟਾਈਮ ਲਈ, ਉਹ ਚੱਕ ਕੇ ਭੱਜ ਜਾਂਦੇ ਆ। ਤੇ ਅਸੀਂ ਪ੍ਰਸ਼ਾਸਨ ਮੂਹਰੇ ਵੀ ਆਪਣੀ ਗੁਹਾਰ ਲਾਈ ਸੀ, ਸਾਡੀ ਕੋਈ ਪ੍ਰੋਪਰ ਸੁਣਵਾਈ ਨਹੀਂ ਹੋਈ। ਤੇ ਅਸੀਂ ਲਿਖ ਕੇ ਵੀ ਦੇ ਚੁੱਕੇ ਹਾਂ, ਮਾਰਕੀਟ ਕਮੇਟੀ ਵੀ ਲਿਖ ਕੇ ਦੇ ਕੇ ਆਈ ਹੈ, ਸਾਡਾ ਕੋਈ ਸੁਣਵਾਈ ਨਹੀਂ ਹੋਈ। ਉਹ ਕਹਿੰਦੇ ਸਾਡੇ ਕੋਲ ਪੁਲਿਸ ਕੋਲ ਨਫਰੀ ਨਹੀਂ ਹੈਗੀ ਤੇ ਅਸੀਂ ਬਸ ਰਾਊਂਡ ਕਰ ਸਕਦੇ ਹਾਂ, ਅਸੀਂ ਕੋਈ ਸਾਡਾ ਸਾਥ ਨਹੀਂ ਦੇ ਸਕਦੇ, ਤੁਸੀਂ ਆਪਣੇ ਚੌਕੀਦਾਰ ਰੱਖੋ।
ਹੁਣ ਕੀ ਮੰਗ ਕਰਦੇ ਆ?
ਅਸੀਂ ਤਾਂ ਇਹ ਕਹਿੰਦੇ ਜੀ, ਚੌਕੀਦਾਰ ਤਾਂ ਅਸੀਂ ਰੱਖਾਂਗੇ, ਲੇਕਿਨ ਸਾਨੂੰ ਪ੍ਰਸ਼ਾਸਨ ਦਾ ਸਾਥ ਤਾਂ ਚਾਹੀਦਾ ਜੀ, ਵੀ ਜੇਕਰ ਚੋਰ ਆਉਂਦਾ ਵਾ, ਉਹ ਸਾਡੇ ਨਾਲ ਕੁੱਟਮਾਰ ਕਰਦਾ ਸਾਡੀ ਲੇਬਰ ਦੇ ਨਾਲ, ਜੇ ਕੋਈ ਹੋਰ ਹੁੰਦਾ, ਪੁਲਿਸ ਦਾ ਡਰ ਤਾਂ ਹੋਣਾ ਚਾਹੀਦਾ ਚੋਰ ਨੂੰ।